ਜਲੰਧਰ ਵਿੱਚ ਬੀਤੀ ਰਾਤ ਨੂੰ ਸੋਸ਼ਲ ਮੀਡੀਆ ਤੇ ਰੀਲ ਸਟਾਰ ਲੜਕੀ ਤੇ ਅੱਧੀ ਦਰਜਨ ਦੇ ਕਰੀਬ ਹਮਲਾਵਰਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਜੀ ਹਾਂ, ਇਹ social media star Rajbir Kaur ਹੈ। ਜੀ ਹਾਂ, ਰਾਜਬੀਰ ਕੌਰ ਉਰਫ ਜੋਤੀ ਆਪਣੇ ਭਰਾ ਨਾਲ ਰਿਸ਼ਤੇਦਾਰ ਨੂੰ ਵਿਆਹ ਦਾ ਕਾਰਡ ਦੇਣ ਜਾ ਰਹੀ ਸੀ। ਮੁਲਜ਼ਮਾਂ ਨੇ ਲੈਦਰ ਕੰਪਲੈਕਸ ਨੇੜੇ ਰਸਤੇ ਦੇ ਵਿੱਚ ਰੋਕ ਕੇ ਉਹਨਾਂ ਤੇ ਹਮਲਾ ਕਰ ਦਿੱਤਾ। ਜੋਤੀ ਦੇ ਸਿਰ ਤੇ ਗੰਭੀਰ ਸੱਟ ਲੱਗੀ ਹੈ। ਇਸ ਤੋਂ ਇਲਾਵਾ ਉਸ ਦੀ ਭੈਣ ਦੇ ਕੱਪੜੇ ਵੀ ਦੱਸਿਆ ਜਾ ਰਿਹਾ ਹੈ ਕਿ ਪਾੜ ਦਿੱਤੇ ਗਏ। ਦੇਰ ਰਾਤ ਜੋਤੀ ਅਤੇ ਉਸ ਦੀ ਭੈਣ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਜੋਤੀ ਦਾ ਦੋਸ਼ ਹੈ ਕਿ ਇਹ ਹਮਲਾ ਉਸ ਦੇ ਰਿਸ਼ਤੇਦਾਰਾਂ ਨੇ ਕੀਤਾ ਹੈ। ਰਾਜਬੀਰ ਕੌਰ ਉਰਫ ਜੋਤੀ ਨੇ ਦੱਸਿਆ ਕਿ 8 ਦੋਸ਼ੀ ਬਾਈਕ ਤੇ ਸਵਾਰ ਹੋ ਕੇ ਆਏ ਸਨ। ਜਿਵੇਂ ਹੀ ਮੁਲਜ਼ਮ ਉੱਥੇ ਪਹੁੰਚੇ ਤਾਂ ਉਹਨਾਂ ਨੇ ਆਪਣੀ ਬਾਈਕ ਨਾਲ ਉਹਨਾਂ ਦੀ ਬਾਈਕ ਨੂੰ ਟੱਕਰ ਮਾਰ ਦਿੱਤੀ। ਜਦੋਂ ਉਸਨੇ ਇਸ ਦਾ ਵਿਰੋਧ ਕੀਤਾ ਤਾਂ ਸਾਰੇ ਮੁਲਜ਼ਮਾਂ ਨੇ ਤੇਜ਼ਧਾਰ ਹਥਿਆਰ ਕੱਢ ਕੇ ਉਹਨਾਂ ਉੱਪਰ ਹਮਲਾ ਕਰ ਦਿੱਤਾ। ਘਟਨਾ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਗਏ। ਦੱਸ ਦਈਏ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਦੇ ਸਿਰ ਤੇ ਅਤੇ ਲੱਤਾਂ ਤੇ ਗੰਭੀਰ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਭਰਾ ਅਤੇ ਭੈਣ ਨੇ ਉਸ ਸੋਸ਼ਲ ਮੀਡੀਆ ਇਨਫਲੂਐਂਸਰ ਯਾਨੀ ਕਿ ਜੋਤੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ। ਜੋਤੀ ਨੇ ਦੱਸਿਆ ਕਿ ਇਸ ਤੋਂ ਪਹਿਲਾਂ 12 ਦਸੰਬਰ ਨੂੰ ਉਸ ਦੇ ਭਰਾ ਪਰਮਜੀਤ ਸਿੰਘ ਦੀ ਕੁਝ ਨੌਜਵਾਨਾਂ ਦੇ ਨਾਲ ਲੜਾਈ ਹੋਈ ਸੀ। ਇਹ ਲੜਾਈ ਪਿੰਡ ਸੰਗਲ ਸੋਹਲ ਨੇੜੇ ਹੋਈ। ਇਸ ਸੰਬੰਧੀ ਥਾਣੇ ਦੇ ਵਿੱਚ ਸ਼ਿਕਾਇਤ ਵੀ ਦਿੱਤੀ ਗਈ ਸੀ। ਦੱਸ ਦਈਏ ਕਿ ਹਮਲਾਵਰ ਧਿਰ ਨੇ ਉਸ ਸਮੇਂ ਉਸ ਤੇ ਦੋਸ਼ ਲਾਏ ਸਨ, ਪਰ ਉਸ ਨੇ ਸਾਰੇ ਦੋਸ਼ਾਂ ਤੋਂ ਇਨਕਾਰ ਕਰ ਦਿੱਤਾ ਸੀ।
ਵਿਆਹ ਦੇ ਇਨਵੀਟੇਸ਼ਨ ਦਾ ਕਾਰਡ ਤੇ ਡੱਬਾ ਦੇਣ ਗਏ ਸੀਗੇ।
ਜੀ।
ਉੱਥੋਂ ਵਾਪਸ ਆਉਂਦੇ ਪਏ ਸੀ, ਲੈਦਰ ਕੰਪਲੈਕਸ ਰੋਡ 'ਤੇ ਸੀਗੇ ਅਤੇ ਉੱਥੋਂ ਤਿੰਨ ਚਾਰ ਬਾਈਕ 'ਤੇ ਮੁੰਡੇ ਆਏ। ਉਹਨਾਂ ਨੇ ਪਹਿਲਾਂ ਬਾਈਕ ਮਾਰੀ ਸਾਡੇ 'ਚ, ਤਾਂ ਬ੍ਰਦਰ ਇੱਦਾਂ ਡਿੱਗ ਪਿਆ ਥੱਲੇ ਨੂੰ, ਤਾਂ ਮੁੜ ਕੇ ਉਹਨਾਂ ਦੇ ਕੋਲ ਦਾਤ ਦੂਤ ਸੀਗੇ, ਕਿਰਪਾਨਾਂ ਸੀਗੀਆਂ, ਬਾਈਕ ਭੰਨਣ ਲੱਗ ਪਏ।
ਹੂੰ ਹੂੰ
ਕੁਛ ਮੇਰੇ ਭਰਾ ਦੇ ਮਾਰਨ ਲੱਗੇ ਸੀਗੇ ਤਾਂ ਮੈਂ ਅੱਗੇ ਹੋ ਗਈ, ਮੇਰੇ ਸਿਰ 'ਚ ਸੱਟ ਲੱਗ ਗਈ, ਇੱਕ ਮੇਰੇ ਲੱਕ 'ਚ ਲੱਗੀ ਆ।
ਹੂੰ
ਸਰ, ਥੋੜ੍ਹੇ ਦਿਨ ਪਹਿਲਾਂ ਮੇਰੇ ਕਜ਼ਨ ਬ੍ਰਦਰ ਦੀ ਲੜਾਈ ਹੋਈ ਸੀਗੀ, ਪਰਮਜੀਤ ਸਿੰਘ, ਸੰਗਲ ਸੋਲ ਪਿੰਡ ਹੀ ਹੋਈ ਸੀਗੀ। ਉਹ 12 ਤਰੀਕ ਨੂੰ ਆਇਆ ਸੀਗਾ ਸਰ। ਹਾਂਜੀ ਸਰ, ਉਹ ਸਾਡਾ ਨਾਮ ਲਾਉਂਦੇ ਪਏ ਸੀਗੇ, ਮੇਰਾ ਅਤੇ ਮੇਰੇ ਬ੍ਰਦਰ ਦਾ।
ਹੂੰ ਹੂੰ ਠੀਕ ਹੈ।
ਅਤੇ ਅਸੀਂ CCTV ਕਢਵਾ ਲਈ ਸੀਗੀ, ਮੇਰਾ ਬ੍ਰਦਰ ਉਸ ਟਾਈਮ ਹੈ ਹੀ ਨਹੀਂ ਸੀਗਾ ਉੱਥੇ। ਕਰੀ ਜਾਂਦੇ ਸੀ 5 ਲੱਖ ਦੇ ਦਿਓ ਕਹਿੰਦੇ ਸਾਨੂੰ।
ਮਤਲਬ ਇਹ ਰਾਜੀਨਾਮਾ ਦੇ ਪ੍ਰੈਸ਼ਰ ਕਰਕੇ ਤੁਹਾਡੇ ਤੇ ਹਮਲਾ ਕੀਤਾ ਗਿਆ?
ਹਾਂਜੀ ਸਰ, 8, 8:30 ਹੋਏ ਸੀ।
8, 8:30। ਤੇ ਤੁਸੀਂ ਇਕੱਲੇ ਜਾ ਰਹੇ ਸੀ ਉਸ ਰੋਡ ਤੋਂ?
ਹਾਂਜੀ। ਨਹੀਂ, ਮੇਰਾ ਬ੍ਰਦਰ ਸੀਗਾ, ਮੇਰੀ ਮਾਮਾ ਜੀ ਦੀ ਕੁੜੀ ਵੀ ਸੀ ਨਾਲ।
ਤੇ ਹੋਰ ਵੀ ਕਿਸੇ ਦੇ ਲੱਗੀਆਂ ਸੱਟਾਂ ਜਾਂ ਤੁਹਾਡੇ ਹੀ?
ਉਹ ਕਿੱਥੇ ਨੇ ਤੁਹਾਡੇ?
ਸਰ, ਉਹਨਾਂ ਦੇ ਤਾਂ ਕੱਪੜੇ ਕੁਪੜੇ ਪਾਟੇ ਆ।
ਨਹੀਂ, ਕਿਸ ਚੀਜ਼ ਨਾਲ ਤੁਹਾਡੇ ਤੇ ਵਾਰ ਕਿਸ ਚੀਜ਼ ਨਾਲ ਕੀਤਾ ਗਿਆ ਜੀ?
ਸਰ, ਦਾਤ ਦੂਤ ਸੀਗੇ, ਕਿਰਪਾਨਾਂ ਸੀਗਾ, ਹਨੇਰਾ ਬਹੁਤ ਸੀਗਾ, ਇੱਕ ਵੀ ਲਾਈਟ ਨਹੀਂ ਹੈਗੀ ਲੈਦਰ ਕੰਪਲੈਕਸ ਰੋਡ 'ਤੇ ਨਾ।
Subscribe to One India channel and never miss an update.